ਮੈਂ ਵੀ ਭਾਜੀ ਲੌਂਜੀਵਿਟੀ ਵਾਸਤੇ ਟ੍ਰੇਨ ਕਰਨਾ ਚਾਹੁੰਦਾ ਹਾਂ। ਤੁਹਾਡੇ ਦਿਮਾਗ ਦੇ ਵਿੱਚ ਕਿਹੜੇ ਪ੍ਰੋਟੋਕਾਲਸ ਚੱਲਦੇ ਆ ਕਿ ਜਦੋਂ ਮੈਂ ਲੌਂਜੀਵਿਟੀ ਲਈ ਟ੍ਰੇਨ ਕਰਨਾ ਜਾਂ ਹੈਲਥ ਲਈ ਕਰਨਾ ਤੇ ਕਿਵੇਂ ਕਰਾਂ?
ਦੇਖੋ, ਜਦ Gym ਜੇਕਰ ਤੁਸੀਂ ਜਾਂਦੇ ਹੋ ਤਾਂ ਲੌਂਜੀਵਿਟੀ ਵੱਧਦੀ ਹੈ, ਲੇਕਿਨ ਪ੍ਰੋਬਲਮ ਇਹ ਹੈ ਕਿ ਜਦੋਂ ਅਸੀਂ ਐਕਸਟਰੀਮ ਤਰ੍ਹਾਂ ਦੇ ਗੋਲਸ ਬਣਾਉਂਦੇ ਹਾਂ ਨਾ, ਐਕਸਟਰੀਮ ਤਰ੍ਹਾਂ ਦੇ ਗੋਲਸ ਵੀ ਹੁੰਦੇ ਨੇ ਕਿ ਮੈਂ 20 ਕਿਲੋ ਘੱਟ ਕਰਨਾ ਹੈ ਜਾਂ ਮੈਂ 20 ਕਿਲੋ ਵੱਧ ਕਰਨਾ ਵਜ਼ਨ ਆਪਣਾ ਹੋ ਗਿਆ, ਜਾਂ ਫਿਰ ਮੈਂ ਬਹੁਤ ਜ਼ਿਆਦਾ ਐਕਸਟਰੀਮ ਤਰੀਕੇ ਦੇ ਨਾਲ ਟਰਾਂਸਫਾਰਮ ਕਰਨਾ, ਤਾਂ ਉਹ ਜਿਹੜੀ ਜਰਨੀ ਹੁੰਦੀ ਹੈ ਨਾ ਤੁਹਾਡੀ, ਉਹਦੇ ਵਿੱਚ ਤੁਹਾਨੂੰ ਕੁਝ ਇਸ ਤਰ੍ਹਾਂ ਦੇ ਡਿਸੀਜਨ ਲੈਣੇ ਪੈਂਦੇ ਨੇ ਜਿਹੜੇ ਤੁਹਾਡੀ ਲੌਂਜੀਵਿਟੀ ਨੂੰ ਹਿੱਟ ਕਰਦੇ ਆ ਨੈਗੇਟਿਵਲੀ। Gym ਆਪਣੇ ਆਪ ਦੇ ਵਿੱਚ ਲੌਂਜੀਵਿਟੀ ਵਧਾਉਂਦਾ ਹੀ ਹੈ ਜੇਕਰ ਤੁਸੀਂ ਬੰਦਿਆਂ ਤਰ੍ਹਾਂ ਕਰੋ, ਆਰਾਮ ਨਾਲ ਜਾ ਕੇ Workout ਕਰੋ ਜਿਸ ਤਰ੍ਹਾਂ ਨਾਰਮਲ ਬੰਦੇ ਨੂੰ ਕਰਨਾ ਚਾਹੀਦਾ। ਜੇਕਰ ਤੁਸੀਂ ਆਪਣੇ ਆਪ ਨੂੰ ਐਕਸਟਰੀਮ ਲੈਵਲ ਤੇ ਪੁਸ਼ ਨਹੀਂ ਕਰਦੇ ਪਏ, ਤਾਂ ਫਿਰ ਉਹਦੇ ਨਾਲ ਲੌਂਜੀਵਿਟੀ ਤੁਹਾਡੀ ਵਧੇਗੀ। ਪ੍ਰੋਬਲਮ ਇਹੀ ਹੁੰਦੀ ਹੈ ਕਿ ਜ਼ਿਆਦਾਤਰ ਆਪਾਂ ਇਨਸਿਕਿਉਰਿਟੀਜ਼ ਦੀ ਵਜ੍ਹਾ ਕਰਕੇ Gym ਜਾਂਦੇ ਹਾਂ। ਫੋਰ ਐਗਜ਼ਾਮਪਲ, ਮੈਂ ਬੜਾ ਪਤਲਾ ਜਿਹਾ ਸੀ, ਮੈਨੂੰ ਲੱਗਦਾ ਸੀ ਕਿ ਜਿੰਨਾ ਜ਼ਿਆਦਾ ਮੈਂ ਮਸਲ ਮਾਸ ਵਧਾ ਲਾਂ ਆਪਣਾ, ਉਨਾ ਹੀ ਜ਼ਿਆਦਾ ਚੰਗਾ। ਤਾਂ ਉਸ ਮਾਮਲੇ ਦੇ ਵਿੱਚ ਲੌਂਜੀਵਿਟੀ ਦਾ ਖਿਆਲ ਨਹੀਂ ਆਉਂਦਾ ਦਿਮਾਗ ਦੇ ਵਿੱਚ, ਔਰ ਉਸ ਗੋਲ ਨੂੰ ਹਾਸਿਲ ਕਰਨ ਵਾਸਤੇ ਜਿਸ ਪ੍ਰੋਸੈਸ ਦੇ ਥਰੂ ਤੁਸੀਂ ਗੁਜ਼ਰਦੇ ਹੋ, ਉਹਦੇ ਨਾਲ ਤੁਹਾਡੀ ਲੌਂਜੀਵਿਟੀ ਨੈਗੇਟਿਵਲੀ ਇਫੈਕਟ ਹੁੰਦੀ ਹੈ। ਸੋ ਉਹ ਚੀਜ਼ ਮੇਰੇ ਲਈ ਹੁਣ ਪ੍ਰਾਇਓਰਟੀ ਨਹੀਂ ਹੈਗੀ ਕਿ ਮੈਂ ਵੱਡਾ ਦਿਖਾਂ ਜਾਂ ਮੈਂ ਬਲਕੀ ਦਿਖਾਂ ਜਾਂ ਕੁਛ ਦਿਖਾਂ। ਤੇ ਉਹ ਚੀਜ਼ ਜਦੋਂ ਅਸੀਂ ਹਟਾ ਦਿੰਦੇ ਹਾਂ ਤਾਂ ਫਿਰ ਤੁਹਾਡੀ ਲੌਂਜੀਵਿਟੀ ਜਿਹੜੀ ਵਧੇਗੀ।
Let's talk about ਇਹਦੀ ਪ੍ਰੈਕਟੀਕਲ ਐਪਲੀਕੇਸ਼ਨ ਭਾਜੀ। ਇੱਕ ਬੰਦਾ ਆ ਜਿਹੜਾ ਆਲਮੋਸਟ 2 ਸਾਲ ਤੋਂ Gym ਜਾ ਰਿਹਾ ਹੈਗਾ ਆ, ਉਹਨੂੰ ABC of gym ਪਤਾ ਆ, ਵਾਰਮ ਅਪ ਕਿੱਦਾਂ ਕਰਨਾ ਆ, ਆਪਾਂ Workout ਕਰਨਾ ਆ, ਆਹ ਟ੍ਰੇਨ ਆ ਚੈਸਟ ਲਈ ਆ ਐਕਸਰਸਾਈਜ਼ ਹੈਗੀਆਂ, ਬੈਕ ਲਈ ਐਕਸਰਸਾਈਜ਼ ਹੈਗੀਆਂ। ਹੁਣ ਉਹਨੂੰ ਸਮਝ ਲੱਗ ਗਈ ਹੈ ਕਿ ਯਾਰ ਮੇਰਾ ਫੋਕਸ ਬਾਡੀ ਬਿਲਡਿੰਗ ਕੰਪੀਟੀਸ਼ਨ ਲੜਨੇ ਨਹੀਂ ਹੈਗੀ ਤੇ ਨਾ ਹੀ ਮੈਂ ਕਿਸੇ ਨੂੰ ਇੰਪ੍ਰੈਸ ਕਰਨਾ ਹੈਗਾ ਆ, ਬਟ ਮੈਂ Gym ਮੇਰੀ ਇੱਕ ਆਦਤ ਬਣ ਚੁੱਕੀ ਹੈ ਜਿਵੇਂ ਤੁਹਾਡੀ ਬਣੀ ਹੈ, ਤੇ ਹੁਣ ਮੈਂ ਆਪਣੇ ਆਪ ਨੂੰ ਹੈਲਥੀ ਤੇ ਲੌਂਜੀਵਿਟੀ ਵਾਸਤੇ ਟ੍ਰੇਨ ਕਰਨਾ ਹੈ। ਕਿਹੜੇ ਟਾਈਪ ਦੀ ਟ੍ਰੇਨਿੰਗ ਉਹ ਕਰੇ ਤੁਹਾਡੇ ਅਕੋਰਡਿੰਗਲੀ, ਜਾਂ ਫਿਰ ਮੈਂ ਸਿੱਧਾ ਕਹਾਂਗਾ ਤੁਸੀਂ ਕਿੱਦਾਂ Design ਕਰਦੇ ਹੋ ਆਪਣੇ ਵਰਕਆਊਟਸ ਨੂੰ?
ਮੇਰੇ Workout ਬੜੇ ਬੇਸਿਕ ਹੁੰਦੇ ਆ ਜਿਹੜੇ ਤੁਸੀਂ, ਫੋਰ ਐਗਜ਼ਾਮਪਲ, ਮੇਰਾ Workout ਤੇ ਮੇਰੇ ਬੇਟੇ ਦਾ Workout same ਹੈ ਇਸ ਟਾਈਮ। ਉਹਨੂੰ ਅਜੇ ਤੱਕ 6 ਮਹੀਨੇ ਹੋਏ ਨੇ Workout ਕਰਦੇ ਨੂੰ, 15 ਸਾਲ ਦਾ ਉਹ, ਬੜੇ ਆਰਾਮ ਦੇ ਨਾਲ ਉਹਨੂੰ ਹਫਤੇ ਦੇ ਵਿੱਚ 2 ਦਿਨ ਉਹ Workout ਕਰਦਾ, ਹਫਤੇ ਦੇ ਵਿੱਚ 2 ਦਿਨ ਮੈਂ Workout ਕਰਦਾ ਸਿਰਫ। ਹਾਂ, ਜੇਕਰ ਮੇਰੇ ਕੋਲ ਟਾਈਮ ਨਾ ਹੋਵੇ, ਕਈ ਵਾਰੀ ਇੱਦਾਂ ਹੁੰਦਾ ਕਿ Gym ਜਾਈਦਾ, 1-1.5 ਘੰਟਾ ਨਹੀਂ ਹੁੰਦਾ ਹੈਗਾ, ਘੰਟਾ ਸਵਾ ਘੰਟਾ ਤਾਂ ਘੱਟੋ ਘੱਟ ਲੱਗਦਾ ਹੀ, ਤਾਂ ਫਿਰ ਉਸੇ Workout ਨੂੰ ਆਪਾਂ ਦੋ ਪਾਰਟਸ ਦੇ ਵਿੱਚ ਡਿਵਾਈਡ ਕਰਕੇ ਤਾਂ ਫਿਰ ਇੱਕ ਦਿਨ ਹਾਫ ਕਰ ਲਿਆ, ਦੂਸਰੇ ਦਿਨ ਜਿਹੜਾ ਬਾਕੀ ਦਾ ਰਹਿੰਦਾ ਉਹ ਕਰ ਲਿਆ। ਸੋ 2 ਦਿਨ ਸਿਰਫ ਮੇਰਾ Workout ਹੈ। ਐਂਡ ਜਿਹੜੀ ਰੈਜ਼ਿਸਟੈਂਸ ਟ੍ਰੇਨਿੰਗ ਹੈ, ਜਿਹੜਾ Gym ਹੈ, ਇਹਦੀ ਬਿਊਟੀ ਇਹ ਹੈ ਕਿ ਤੁਹਾਨੂੰ ਜੇਕਰ ਸਪੈਸ਼ਲੀ ਤੁਸੀਂ ਲੌਂਜੀਵਿਟੀ ਵਾਸਤੇ ਜਾਂ ਫਿਟਨੈਸ ਦੇ ਵਾਸਤੇ, ਜਨਰਲ ਹੈਲਥ ਦੇ ਵਾਸਤੇ Gym ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ 6 ਦਿਨ 7 ਦਿਨ Gym ਜਾਣ ਦੀ ਵੈਸੇ ਵੀ ਜ਼ਰੂਰਤ ਨਹੀਂ ਹੁੰਦੀ। ਨਾਰਮਲ ਪਬਲਿਕ ਹੈ ਜਿਹੜੀ, ਜਦੋਂ ਤੁਸੀਂ ਨਾਰਮਲ ਲੋਕਾਂ ਦੀ ਗੱਲ ਕਰਦੇ ਹੋ, 2 ਦਿਨ 3 ਦਿਨ Gym ਚੱਲ ਜਾਓ, ਬਹੁਤ ਹੈ, ਬਹੁਤ ਵਧੀਆ। ਤੁਸੀਂ ਆਰਾਮ ਦੇ ਨਾਲ ਆਪਣੇ ਆਪ Workout ਕਰੋ। ਆਰਾਮ ਦੇ ਨਾਲ Workout ਕਰਨ ਤੋਂ ਮੇਰਾ ਭਾਵ ਇਹ ਹੈ ਕਿ ਜ਼ਰੂਰੀ ਨਹੀਂ ਕਿ ਤੁਸੀਂ ਐਕਸਟਰੀਮ ਤਰੀਕੇ ਦੇ ਨਾਲ ਆਪਣੇ ਆਪ ਨੂੰ ਪੁਸ਼ ਕਰਨਾ, ਜਿੱਦਾਂ ਕਿ ਤੁਸੀਂ ਹਫੇ ਹੋ ਤੁਹਾਨੂੰ Training to failure normal ਬੰਦੇ ਵਾਸਤੇ ਕੋਈ ਇੰਨਾ ਜ਼ਿਆਦਾ ਉਹਦਾ ਵੈਲਿਊ ਨਹੀਂ ਹੈ।
Training to failure.
ਟ੍ਰੇਨ ਟੂ ਫੇਲਿਅਰ the value ਹੈਗੀ ਆ, ਲੇਕਿਨ ਨਾਰਮਲ ਬੰਦੇ ਵਾਸਤੇ, ਖਾਸ ਤੌਰ ਤੇ ਐਸਾ ਬੰਦਾ ਜਿਹੜਾ ਕਿ ਕੋਈ ਪ੍ਰੈਪ ਨਹੀਂ ਕਰਦਾ ਪਿਆ, ਜਿਹੜਾ ਕਿ ਐਨਾਬੋਲਿਕਸ ਉਹਦੇ ਉੱਤੇ, ਡਰੱਗਸ ਦੇ ਉੱਤੇ ਨਹੀਂ ਹੈ, ਉਹਦੀ ਰਿਕਵਰੇਬਿਲਿਟੀ ਵੈਸੇ ਵੀ ਨਹੀਂ ਹੁੰਦੀ। ਜੇਕਰ ਤੁਸੀਂ ਰਿਕਵਰੇਬਿਲਿਟੀ ਤੁਹਾਡੀ ਨਹੀਂ ਹੈਗੀ ਤਾਂ ਤੁਸੀਂ ਹਰ ਰੋਜ਼ ਆਪਣੇ ਸਰੀਰ ਨੂੰ ਇੰਨਾ ਡੈਮੇਜ ਕਰੀ ਜਾਓ ਤਾਂ ਉਹਦੇ ਤੁਸੀਂ ਰਿਕਵਰ ਹੀ ਨਹੀਂ ਹੋਣਾ, ਤੁਹਾਨੂੰ ਫਾਇਦਾ ਵੈਸੇ ਵੀ ਨਹੀਂ ਮਿਲਣਾ ਹੈਗਾ। ਟ੍ਰੇਨ ਟੂ ਫੇਲਿਅਰ ਦਾ ਜਿਹੜਾ ਕਨਸੈਪਟ ਹੈ, ਜਿਹੜੇ ਲੋਕ ਪ੍ਰੈਪ ਕਰਦੇ ਆ ਜਾਂ ਫਿਰ ਬਾਡੀ ਬਿਲਡਰ ਪ੍ਰੋਫੈਸ਼ਨਲ ਨੇ, PED ਦੇ ਉੱਤੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਜੇਕਰ ਉਹ ਟ੍ਰੇਨ ਟੂ ਫੇਲਿਅਰ ਨਹੀਂ ਕਰਨਗੇ ਤਾਂ ਉਹਨਾਂ ਨੂੰ ਰਿਜ਼ਲਟ ਉਨੇ ਜ਼ਿਆਦਾ ਨਹੀਂ ਮਿਲਣਗੇ। ਫੋਰ ਐਗਜ਼ਾਮਪਲ, ਅਗਰ ਮੈਂ ਕਿਸੇ Workout ਮੈਂ ਬਹੁਤ ਜ਼ਿਆਦਾ ਐਕਸਟਰੀਮ ਪੁਸ਼ ਕਰਕੇ ਉਸ Workout ਤੋਂ ਰਿਕਵਰ ਹੋ ਸਕਣਾ ਵਾਂ ਕੱਲ੍ਹ ਤੱਕ, ਤਾਂ ਮੈਨੂੰ ਕਰਨਾ ਚਾਹੀਦਾ ਤਾਂ ਕਿ ਮੈਂ ਕੱਲ੍ਹ ਤੱਕ ਰਿਕਵਰ ਹੋ ਕੇ ਦੁਬਾਰਾ ਟ੍ਰੇਨ ਕਰਾਂ ਤੇ ਫਿਰ ਆਪਣੇ ਆਪ ਨੂੰ ਪੁਸ਼ ਕਰਕੇ ਜਿੰਨਾ ਮੈਕਸਿਮਮ ਆਪਣੇ ਆਪ ਨੂੰ ਉਹ ਮਾਰਜਨ ਆਫ ਇੰਪਰੂਵਮੈਂਟ ਹਾਸਲ ਕਰ ਸਕਾਂ, ਓਨਾ ਕਰਾਂ ਮੈਂ। ਲੇਕਿਨ ਜੇਕਰ ਮੈਂ ਕੱਲ੍ਹ ਤੱਕ ਜਾਂ ਫਿਰ ਪਰਸੋਂ ਤੱਕ ਉਸ Workout ਤੋਂ ਰਿਕਵਰ ਹੀ ਨਹੀਂ ਹੋਣਾ ਹੈਗਾ, ਤਾਂ ਫਿਰ ਕੋਈ ਟ੍ਰੇਨ ਟੂ ਫੇਲਿਅਰ ਕਰਨ ਦਾ ਕੁਝ ਮਤਲਬ ਨਹੀਂ। ਔਰ ਖਾਸ ਤੌਰ ਤੇ ਜਿਹੜੇ ਨਵੇਂ ਬੰਦੇ ਹੈਗੇ ਨੇ, ਉਹਨਾਂ ਨੂੰ ਟ੍ਰੇਨ ਟੂ ਫੇਲਿਅਰ ਕਰਨ ਦੀ ਵੈਸੇ ਵੀ ਜ਼ਰੂਰਤ ਨਹੀਂ ਹੁੰਦੀ।
ਬਿਲਕੁਲ ਭਾਜੀ, ਮੈਨੂੰ ਤੁਹਾਡੀ ਗੱਲ ਤੋਂ ਦਿਮਾਗ 'ਚ ਆਉਂਦਾ ਪਿਆ ਕਿ ਹਰ ਇੱਕ ਤਰ੍ਹਾਂ ਦੀ Workout ਦੇ ਡਿਜ਼ਾਈਨਸ ਆ, ਹਰ ਇੱਕ ਦੇ ਰਿਜ਼ਲਟਸ ਡਿਫਰੈਂਟ ਹੈਗੇ ਨੇ। ਇੱਕ ਐਥਲੀਟ ਆ, ਇੱਕ ਕੋਈ ਸਪ੍ਰਿੰਟਰ ਹੈਗਾ ਆ, ਹਨਾ, ਜੇ ਕੋਈ ਪਰਫਾਰਮ ਕਰ ਰਿਹਾ, ਕੋਈ MMA wrestler ਹੈਗਾ ਆ, ਉਹ ਰੋਜ਼ ਸਵੇਰੇ ਸ਼ਾਮ ਟ੍ਰੇਨਿੰਗ ਕਰਦੇ ਆ ਤੇ ਕੱਲ੍ਹ ਰਿਕਵਰ ਕਰਦੇ ਆ, because ਉਹਨਾਂ ਨੂੰ ਸਮਝ ਆ ਕਿ ਮੇਰੀ ਟ੍ਰੇਨਿੰਗ, ਜੇ ਤਾਂ ਉਹ ਸਵੇਰੇ ਉੱਠ ਕੇ ਰੋਜ਼ ਟ੍ਰੇਨਿੰਗ ਟੂ ਫੇਲੀਅਰ ਕਰਨ, ਅਗਲੇ ਦਿਨ ਉਹਨਾਂ ਤੋਂ ਉੱਠਿਆ ਨਾ ਯਾਰ। ਉਹਨਾਂ ਨੇ ਜੋ ਪ੍ਰੈਕਟਿਸ ਕਰਨੀ ਆ, ਜਿਹੜੇ ਵੇਟ ਲਿਫਟਰ ਹੈਗੇ ਨੇ, ਉਹ ਤਾਂ ਰੋਜ਼ ਲੱਤਾਂ ਦੀ ਬੱਸ ਕਰਾਉਂਦੇ ਆ ਤੇ ਕੱਲ੍ਹ ਜੋਗੀਆਂ ਤਾਂ ਲੱਤਾਂ ਰਹਿਣੀ ਨਾ। ਸੋ ਮੈਂ ਵੀ ਇਹ ਚੀਜ਼ ਦੇ ਉੱਤੇ ਬਿਲਕੁਲ ਐਗਰੀ ਹੁੰਦਾ ਆ ਕਿ ਬੜੀ ਵਾਰੀ ਦੇਖਦਾ ਆ, ਮੈਂ ਉਹਨਾਂ ਲੋਕਾਂ ਨੂੰ ਸੁਣਦਾ ਆ, ਫਿਜ਼ੀਓਲੋਜਿਸਟ ਨੂੰ ਸੁਣਦਾ ਆ, ਨਿਊਰੋਲੋਜਿਸਟ ਨੂੰ ਸੁਣਦਾ ਆ ਕਿ ਆਪਾਂ ਕੁਝ ਲੋਕਾਂ ਦੀ ਵੀਡੀਓਜ਼, ਕਿਉਂਕਿ ਸਾਨੂੰ ਇਨਫਲੂਐਂਸ ਕਰਦੇ ਆ ਬਾਡੀ ਬਿਲਡਰਸ, ਸਾਨੂੰ ਇਨਫਲੂਐਂਸ ਕਰਦੇ ਨੇ ਉਹ ਲੋਕ ਜਿਨ੍ਹਾਂ ਦੀ ਬਾਡੀ ਬਹੁਤ ਜ਼ਿਆਦਾ ਨੂੰ ਅਟਰੈਕਟ ਕਰਦੀ ਆ, ਐਂਡ ਆਪਾਂ ਉਹਨਾਂ ਨੂੰ ਜਦੋਂ ਲਾਸਟ ਮੋਮੈਂਟ ਤੱਕ ਜਾਨ ਕੱਢਦੇ ਦੇਖਦੇ ਆ, ਆਪਾਂ ਖੁਦ ਵੀ ਕਰਦੇ ਆ। ਬਟ ਜੇ ਆਪਾਂ Longevity ਲਈ ਕਹੀਏ ਜਾਂ ਫਿਟਨੈਸ ਲਈ ਕਹੀਏ ਤੇ ਉਹ ਚੀਜ਼ ਇੰਨੀ ਜ਼ਿਆਦਾ ਇੰਪੋਰਟੈਂਸ ਨਹੀਂ ਰੱਖਦੀ।
ਸਿਰਫ ਇਹੀ ਗੱਲ ਨਹੀਂ ਹੈਗੀ, ਇੰਸਟਾਗ੍ਰਾਮ ਦੇ ਉੱਤੇ ਜਦੋਂ ਤੁਸੀਂ ਜੋ ਚੀਜ਼ਾਂ ਦੇਖਦੇ ਹੋ ਨਾ, ਉਹ ਫੋਰ ਐਗਜ਼ਾਮਪਲ ਅਗਰ ਮੈਂ ਅੱਜ ਡੈਡਲਿਫਟ ਦੇ ਉੱਤੇ PR ਮਾਰਨੀ ਹੈ ਤਾਂ ਉਦਣ ਮੈਂ ਜਾ ਕੇ ਆਪਣੀ ਵੀਡੀਓ ਬਣਾਉਣੀ ਤਾਂ ਉਦਣ ਅਪਲੋਡ ਕਰਨੀ। ਅਗਲੇ ਦਿਨ ਮੈਂ ਆਪਣੀ ਬੈਂਚ ਪ੍ਰੈਸ ਦੇ ਉੱਤੇ PR ਮਾਰਾਂਗਾ, ਫਿਰ ਵੀਡੀਓ ਬਣਾਵਾਂਗਾ ਤਾਂ ਉਦੋਂ ਉਦੋਂ ਅਪਲੋਡ ਕਰਾਂਗਾ। ਤੁਹਾਨੂੰ ਦੇਖਣ 'ਚ ਕੀ ਲੱਗੇਗਾ ਕਿ ਮੈਂ ਖਰੇ ਰੋਜ਼ PR ਮਾਰਦਾ ਪਿਆ। ਸਮਝਦੇ ਹੋ?
ਜੀ।
ਸੋ ਆਪਾਂ ਆਪਣਾ ਬੈਸਟ ਜਦੋਂ ਹੁੰਦੇ ਆ, ਬੈਸਟ ਫਿਜ਼ੀਕ ਹੁੰਦੀ ਸਾਡੀ, ਬੈਸਟ ਪਰਫਾਰਮ ਕਰਦੇ ਹੁੰਦੇ ਆ, ਉਹਨਾਂ ਬੈਸਟ ਪਰਫਾਰਮੈਂਸਸ ਦੀ ਵੀਡੀਓ ਕਰਕੇ ਤਾਂ ਅਸੀਂ ਇੰਸਟਾਗ੍ਰਾਮ ਦੇ ਉੱਤੇ ਜਾਂ ਫਿਰ YouTube ਦੇ ਉੱਤੇ ਪਾਉਂਦੇ। ਆਮ ਦੇਖਣ ਵਾਲੇ ਨੂੰ ਲੱਗਦਾ ਕਿ ਖਰੇ ਇਹੀ ਤਰੀਕਾ ਟ੍ਰੇਨਿੰਗ ਕਰਨ, ਇਹ ਤਰੀਕਾ ਨਹੀਂ ਹੈ।
ਤੁਸੀਂ ਦੱਸਿਆ ਤੁਸੀਂ 2 ਦਿਨ Workout ਕਰਦੇ ਹੋ, ਬਾਕੀ 5 ਦਿਨ?
ਬਾਕੀ 5 ਦਿਨ ਵੀ ਕੋਸ਼ਿਸ਼ ਕਰੀਦੀ ਹੈ।
ਫਿਜ਼ੀਕਲ ਐਕਟੀਵਿਟੀ ਕੋਈ ਹੋਏਗੀ?
ਫਿਜ਼ੀਕਲ ਮੈਨੂੰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ Longevity ਦੀ ਗੱਲ ਕਰਦੇ ਪਏ ਸੀ, ਤਾਂ ਮੋਬਿਲਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੇਰੇ ਲੱਕ ਦੇ ਉੱਤੇ ਸੱਟ ਲੱਗੀ ਹੈ। ਹੁਣ ਡਿਸਕ ਬਲਜ ਹੈ ਮੈਨੂੰ L5 ਵਿੱਚ, ਤੇ ਇਹ ਸੱਟ ਦੇ ਬਾਵਜੂਦ ਜੇਕਰ ਮੈਂ ਐਕਸਰਸਾਈਜ਼ ਕਰਨਾ ਚਾਹੁੰਦਾ, ਲੰਬੇ ਸਮੇਂ ਤੱਕ ਹੈਲਦੀ ਰਹਿਣਾ ਚਾਹੁੰਦਾ, ਤਾਂ ਮੈਨੂੰ ਬੜੀ ਸਾਰੀਆਂ ਚੀਜ਼ਾਂ ਦੀ, ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਕਿ ਸ਼ਾਇਦ ਆਮ ਬੰਦੇ ਦੇ ਲਈ ਉਨੀਆਂ ਜ਼ਿਆਦਾ ਇੰਪੋਰਟੈਂਸ ਨਾ ਰੱਖਦੀਆਂ ਹੋਣ, ਮੇਰੇ ਲਈ ਰੱਖਦੀਆਂ। ਫੋਰ ਐਗਜ਼ਾਮਪਲ, ਮੈਨੂੰ ਲੱਗਦਾ ਕਿ ਮੇਰਾ ਜਿਹੜਾ ਲੈਫਟ ਹਿਪ ਹੈ ਉਹ ਥੋੜ੍ਹਾ ਟਾਈਟ ਹੈ, ਉਹਦੇ ਉੱਤੇ ਮੈਂ ਕੰਮ ਕਰਨਾ। ਮੈਨੂੰ ਲੱਗਦਾ ਕਿ ਮੇਰਾ ਜਿਹੜੀ ਕੋਰ ਰੋਟੇਸ਼ਨਲ ਸਟਰੈਂਥ ਹੈ ਮੇਰੀ, ਉਹ ਇੰਨੀ ਜ਼ਿਆਦਾ ਵਧੀਆ ਨਹੀਂ ਹੈਗੀ, ਜੇ ਇਹਦੇ ਉੱਤੇ ਮੈਂ ਕੰਮ ਕਰਨਾ ਵਾ। ਇਹ ਜਿਹੜੀਆਂ ਕੰਬਾਈਨਡ ਨੇ ਚੀਜ਼ਾਂ, ਇਹ ਮੇਰੀ ਇੰਜਰੀ ਨੂੰ ਜਾਂ ਤਾਂ ਉਹਨੂੰ ਸੈੱਟ ਰੱਖਣ ਦੇ ਵਿੱਚ ਜਾਂ ਫਿਰ ਉਹਨੂੰ ਹੋਰ ਵਰਸ ਕਰਨ ਦੇ ਵਿੱਚ, ਮਤਲਬ ਇਹਨਾਂ ਦਾ ਕੰਟਰੀਬਿਊਸ਼ਨ ਹੈ। ਜੇ ਮੈਂ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਨਹੀਂ ਦੇਵਾਂਗਾ ਤਾਂ ਮੇਰੀ ਉਹ ਇੰਜਰੀ ਹੋਰ ਵਰਸ ਹੋਏਗੀ ਜਾਂ ਫਿਰ ਮੈਨੂੰ ਦੁਬਾਰਾ ਸੱਟ ਲੱਗਣ ਦੇ ਚਾਂਸਸ ਨੇ। ਸੋ ਉਹ ਚੀਜ਼ਾਂ ਵੀ ਮੈਨੂੰ ਕਰਨੀਆਂ ਪੈਂਦੀਆਂ।
ਸੋ ਜੇਕਰ ਮੇਰੇ ਕੋਲ ਟਾਈਮ ਹੈਗਾ ਤਾਂ ਮੈਂ ਇੱਕ ਦਿਨ ਆਪਣਾ, 2 ਦਿਨ ਸਪੋਜ਼ ਕਰੋ ਕਿ ਮੇਰੇ ਕੋਲ ਹਫਤੇ ਦੇ ਵਿੱਚ ਟਾਈਮ ਹੈ, ਮੈਂ 2 ਦਿਨ ਗਿਆ ਵਾਂ Gym। ਦੂਸਰੇ ਜਿਹੜੇ ਦਿਨ ਹੁੰਦੇ ਨੇ, ਉਹਦੇ ਵਿੱਚ ਮੈਂ ਜਾਂ ਤਾਂ ਆਪਣਾ ਕੋਈ ਹਲਕਾ ਫੁਲਕਾ। ਅੱਛਾ, ਜੇਕਰ ਤੁਸੀਂ 2 ਦਿਨ Gym ਜਾਂਦੇ ਹੋ, ਮੈਂ ਵੀ ਇੱਦਾਂ ਕਰਨਾ, ਤੁਹਾਨੂੰ ਚਾਅ ਵੇ Gym ਜਾਣ ਦਾ, ਜਾਂ ਫਿਰ ਬੜੇ ਲੋਕਾਂ ਨੂੰ ਇਹ ਵੀ ਹੁੰਦਾ ਕਿ ਬਈ ਮੈਂ ਤਾਂ 6 ਦਿਨ ਦੇ ਪੈਸੇ ਦਿੰਦਾ, ਮੈਂ ਕਾਹਤੋਂ 2 ਦਿਨ ਜਾਵਾਂ, ਹੈ ਨਾ?
800 ਵਿੱਚ।
ਉਹਦੇ ਵਿੱਚ ਪੈਸੇ ਪੂਰੇ ਵਸੂਲ ਕਰਨ ਦਾ ਇੱਕ ਤਰੀਕਾ ਹੁੰਦਾ। ਮੈਂ ਵੀ ਇਹ ਅਜ਼ਮਾਨਾ, ਤੁਸੀਂ ਵੀ ਅਜ਼ਮਾਇਓ ਕਿ 2 ਦਿਨ ਤੁਸੀਂ ਆਪਣਾ ਹਾਰਡਕੋਰ Workout ਜਿੱਦਾਂ ਦਾ ਹੈਗਾ, ਫੁੱਲ ਬਾਡੀ Workout ਜੇ ਤੁਸੀਂ ਕਰਦੇ ਹੋ, ਫੋਰ ਐਗਜ਼ਾਮਪਲ ਮੈਂ ਫੁੱਲ ਬਾਡੀ Workout ਕਰਦਾ, ਤਾਂ ਬਾਕੀ ਦੇ ਜਿਹੜੇ ਦਿਨ ਨਾ ਤੁਸੀਂ ਲਾਈਟ Workout ਕਰ ਸਕਦੇ ਹੋ। Light workout in the sense ਕਿ ਜਿੱਦਾਂ ਤੁਸੀਂ ਆਮ ਤੌਰ ਤੇ ਵਾਰਮ ਅਪ ਕਰਦੇ ਹੋ, ਦੋ ਤਿੰਨ ਸੈੱਟ, ਕੋਈ ਬਾਡੀ ਪਾਰਟ ਤੁਹਾਡਾ ਵੀਕ ਹੈ, ਵੀਕ ਬਾਡੀ ਪਾਰਟ ਨੂੰ ਟ੍ਰੇਨ ਕਰ ਸਕਦੇ ਹੋ, ਤਿੰਨ ਸੈੱਟ, ਚਾਰ ਸੈੱਟ ਤੁਸੀਂ ਉਹਦੇ ਲਗਾ ਸਕਦੇ ਹੋ। ਸੋ ਇਸ ਤਰ੍ਹਾਂ ਟ੍ਰੇਨ ਕੀਤਾ ਜਾ ਸਕਦਾ। ਤੁਹਾਨੂੰ ਲੱਗਦਾ ਕਿ ਕਿਧਰੇ ਕੋਈ ਮੋਬਿਲਿਟੀ ਦਾ ਕੋਈ ਇਸ਼ੂ ਹੈ, ਤੁਸੀਂ ਮੋਬਿਲਿਟੀ ਦੇ ਉੱਤੇ ਕੰਮ ਕਰ ਸਕਦੇ ਹੋ। ਸੋ ਇੱਦਾਂ ਮੈਂ ਹੁਣ ਫਿਲਹਾਲ ਕਰਦਾ।
ਹੁਣ ਆਪਾਂ ਭਾਜੀ, ਮੈਂ ਚਾਹਾਂਗਾ ਕਿ ਇੱਥੇ ਬਹੁਤ ਲੋਕ ਆ ਜਿਨ੍ਹਾਂ ਨੂੰ ਮੋਬਿਲਿਟੀ ਬਹੁਤ ਜ਼ਿਆਦਾ ਇਹ ਟਰਮੀਨੋਲੋਜੀਜ਼ ਦਾ ਨਹੀਂ ਪਤਾ। ਉਹਨਾਂ ਨੂੰ ਇਹ ਪਤਾ ਕਿ ਨਵਜੋਤ ਭਾਈ ਸਵੇਰੇ ਉੱਠ ਕੇ 10 ਮਿੰਟ ਸੈਰ ਕਰਦੇ ਆ, ਉਹ ਚੀਜ਼ ਉਹਨਾਂ ਨੂੰ ਸਮਝ ਲੱਗ ਜਾਣੀ ਆ। ਸੋ ਆਪਾਂ ਜੇ ਲੈਣਾ ਹੋਏ ਤੁਹਾਡੀ ਲਾਈਫ ਦੇ ਵਿੱਚੋਂ, ਜੇ ਤੁਸੀਂ Longevity ਵਿੱਚ ਰਿਸਰਚ ਕਰਕੇ ਆਪਣੇ ਤੋਂ ਕੁਝ ਇੰਪਲੀਮੈਂਟ ਕਰਦੇ ਪਏ ਹੈਗੇ ਹੋ, ਸੋ ਮੈਂ ਤੁਹਾਨੂੰ ਚਾਹਾਂਗਾ ਕਿ ਤੁਸੀਂ Gym ਦੇ Workout ਦੇ ਵਿੱਚ ਕੀ ਕਰਦੇ ਪਏ ਹੈਗੇ ਹੋ with name of those exercises, what you doing for you. ਕਿਸੇ ਨੇ ਅਪਲਾਈ ਕਰਨੀ, ਉਹਦੇ ਲਈ ਹਮੇਸ਼ਾ ਡਿਫਰੈਂਟ ਹੋਏਗੀ ਉਹ, I agree to that, but ਮੈਂ ਖੁਦ ਜਾਨਣਾ ਚਾਹਾਂਗਾ ਕਿ that what you doing in gym and outside gym.
ਜਿਹੜੇ ਮੇਰੇ ਦੋ ਮੇਨ Workout ਨੇ ਫਿਲਹਾਲ ਇਸ ਟਾਈਮ, ਉਹ ਬਹੁਤ ਹੀ ਜ਼ਿਆਦਾ ਸਿੰਪਲ ਨੇ। ਫੁੱਲ ਬਾਡੀ ਵਰਕਆਊਟਸ ਹੁੰਦੇ ਨੇ ਜਿਹੜੇ ਕਿ ਮੈਂ ਲੋਅਰ ਬਾਡੀ ਤੋਂ ਸਟਾਰਟ ਕਰਨਾ ਵਾ। ਪਹਿਲੀ ਮੇਰੀ exercise most of the time squat ਹੁੰਦੀ ਹੈ, ਜਾਂ ਸਕੁਆਟ ਹੋਏਗੀ। ਜੇ ਇੱਕ ਸਕੁਆਟ ਹੈ ਤਾਂ ਅਗਲੇ ਦਿਨ ਮੈਂ ਫਿਰ ਡੈਡਲਿਫਟ ਜਾਂ ਫਿਰ ਡੈਡਲਿਫਟ ਦਾ ਕੋਈ ਵੇਰੀਏਸ਼ਨ ਕਰ ਹਿੰਜ ਐਕਸਰਸਾਈਜ਼, ਹਿਪ ਹਿੰਜ ਐਕਸਰਸਾਈਜ਼ ਕੋਈ ਹੋਗੀ।
ਹਿੰਜ ਐਕਸਰਸਾਈਜ਼ ਹੋ ਗਈ।
ਸੋ ਪਹਿਲਾਂ ਲੋਅਰ ਬਾਡੀ ਤੋਂ ਸਟਾਰਟ ਕਰਕੇ ਫਿਰ ਮੈਂ ਆਪਣਾ ਬੈਕ ਦੀ ਕੋਈ ਇੱਕ ਐਕਸਰਸਾਈਜ਼, ਫਿਰ ਮੈਂ ਆਪਣੀ ਚੈਸਟ ਦੀ ਕੋਈ ਇੱਕ ਐਕਸਰਸਾਈਜ਼, ਇੱਕ ਇੱਕ ਐਕਸਰਸਾਈਜ਼।
ਕਿਹੜੀ ਹੈ ਭਾਜੀ ਉਹ ਇੱਕ?
ਕੋਈ ਨਹੀਂ, ਮੈਂ ਮੂਡ ਤੇ ਡਿਪੈਂਡ ਕਰਦਾ।
ਜ਼ਿਆਦਾਤਰ ਪਿਛਲੇ ਹਫਤੇ ਦਾ ਕਿਹੜਾ ਮੂਡ ਚੱਲਣ ਡਿਆ?
<laughs> ਮੇਰਾ ਮੂਡ ਚੱਲਦਾ ਪਿਆ, ਪਹਿਲਾਂ ਤਾਂ ਲੋਅਰ ਬਾਡੀ ਵਾਸਤੇ ਮੈਂ ਸਕੁਆਟ ਕਰਦਾ ਪਿਆ, ਰੋਮੇਨੀਅਨ ਡੈਡਲਿਫਟ ਕਰਦਾ ਪਿਆ ਮੈਂ ਡੈਡਲਿਫਟ ਦੀ ਬਜਾਏ। ਐਂਡ the reason is ਕਿ ਡੈਡਲਿਫਟ ਦੇ ਉੱਤੇ ਮੈਂ ਇੰਨਾ ਜ਼ਿਆਦਾ ਕੰਫਰਟੇਬਲ ਨਹੀਂ ਫੀਲ ਕਰਦਾ ਪਿਆ ਆਪਣੀ ਲੋਅਰ ਬੈਕ ਉਹ ਦੂਸਰੀ ਮੈਂ ਮੈਨੇਜ ਕਰ ਲੈਂਦਾ।
ਲੋਅਰ ਬੈਕ ਕਰਕੇ, ਓਕੇ।
ਜਿਹੜੀ ਰੋਮੇਨੀਅਨ ਡੈਡਲਿਫਟ। ਜਿਹੜੀ ਮੇਰੀ ਬੈਕ ਦੀ ਐਕਸਰਸਾਈਜ਼ ਮੈਨੂੰ ਬਹੁਤ ਵਧੀਆ ਲੱਗਦੀ ਹੈ, ਪੁਲ ਅਪਸ ਬਹੁਤ ਵਧੀਆ ਲੱਗਦੇ ਨੇ, ਚਿਨ ਅਪਸ ਬਹੁਤ ਵਧੀਆ ਲੱਗਦੇ ਨੇ, ਉਹਦੇ ਉੱਤੇ ਪ੍ਰੋਗਰੈਸ ਵੀ ਕਾਫੀ ਕਰਦਾ ਪਿਆ। ਤੇ ਮੈਨੂੰ ਬਾਰਬਲ ਰੋਜ਼ ਕਾਫੀ ਜ਼ਿਆਦਾ ਵਧੀਆ ਲੱਗਦੀ ਹੈ।
ਉਹ ਤੇ ਆਪਾਂ ਹਨਾ ਝੰਡਾ ਲੈ ਕੇ ਜਾਣਾ।
ਬਾਰਬਲ ਰੋਜ਼ ਮੈਨੂੰ ਕਾਫੀ ਜ਼ਿਆਦਾ ਪਸੰਦ ਹੈ ਕਿਉਂਕਿ ਮੈਨੂੰ ਕੌਨਫੀਡੈਂਸ ਦਿੱਤਾ ਯਾਰ। ਇੱਕ ਬੰਦਾ ਜਿਹੜਾ ਕਿ ਐਦਾਂ ਝੁਕ ਨਹੀਂ ਸਕਦਾ ਹੈਗਾ, ਝੁਕਣ ਤੇ ਮੈਨੂੰ ਡਰ ਲੱਗਦਾ ਸੀ ਕਿ ਕਿਤੇ ਮੈਨੂੰ ਪੇਨ ਨਾ ਹੋ ਜਾਵੇ ਫਿਰ ਦੁਬਾਰਾ, ਮੈਨੂੰ ਉਹ ਸ਼ਾਰਪ ਪੇਨ, ਉਹ ਤੁਸੀਂ ਡਿਸਕ੍ਰਾਈਬ ਨਹੀਂ ਕਰ ਸਕਦੇ, ਉੱਠਿਆ ਨਹੀਂ ਜਾਂਦਾ, ਹਨਾ? ਤੇ ਜੇਕਰ ਕੋਈ ਐਕਸਰਸਾਈਜ਼ ਦੇ ਨਾਲ ਮੈਨੂੰ ਕੌਨਫੀਡੈਂਸ ਆਉਂਦਾ ਪਿਆ ਤਾਂ ਉਹਦੀ ਵੈਲਿਊ ਹੈ ਮੇਰੇ ਲਈ। ਬਟ ਐਨੀਵੇਜ਼।
ਇਹ ਪੁੱਲ ਹੋ ਗਈ ਤੁਹਾਡੀ, ਹਿੰਜ ਹੋ ਗਈ ਫॉर ਪੁਸ਼ ਚੈਸਟ ਲਈ।
ਪੁਸ਼ ਦੇ ਵਾਸਤੇ ਮੈਨੂੰ ਵਾਲੀ ਇਨਕਲਾਈਨ ਬੈਂਚ ਪ੍ਰੈਸ ਬਹੁਤ ਜ਼ਿਆਦਾ ਪਸੰਦ ਹੈ। ਇਨਕਲਾਈਨ ਬੈਂਚ ਪ੍ਰੈਸ ਜਾਂ ਫਿਰ ਉਹਦਾ ਕੋਈ ਵੇਰੀਏਸ਼ਨ ਡੰਬਲ ਤੇ ਲਾ ਲੈਂਦਾ। ਫਲਾਈਜ਼ ਵੀ ਕਈ ਵਾਰੀ ਕਰਦਾ ਹਾਂ ਮੈਂ ਉਹਦੇ ਉੱਤੇ, ਡੰਬਲਸ ਦੇ ਨਾਲ ਹੀ ਕਰਦਾ। ਮੇਰੇ ਮਸ਼ੀਨਾਂ ਹੈਗੀਆਂ ਨੇ ਜਿਹੜੀਆਂ ਡੰਬਲ ਉਹ, ਲੇਕਿਨ ਮੈਨੂੰ ਮਜ਼ਾ ਨਹੀਂ ਆਉਂਦਾ ਉਹਨਾਂ ਤੇ। ਕੇਬਲਸ ਦੇ ਉੱਤੇ ਮੈਂ ਕਨੈਕਸ਼ਨ ਹੀ ਨਹੀਂ ਬਣਦਾ, ਮਤਲਬ ਮੇਰਾ। ਕਿਸੇ ਦਾ ਬਣ ਸਕਦਾ, ਮੇਰਾ ਨਹੀਂ ਬਣਦਾ। ਹੋਰ ਕੀ ਰਹਿ ਗਿਆ? ਮੈਨੂੰ ਓਵਰਹੈਡ ਪ੍ਰੈਸ ਬਹੁਤ ਜ਼ਿਆਦਾ ਪਸੰਦ ਹੈ, ਮੈਨੂੰ ਬਿਹਾਈਂਡ ਦਾ ਨੈਕ ਵੀ ਪਸੰਦ ਹੈ, ਡਿਪੈਂਡ ਕਰਦਾ ਮੂਡ ਦੇ ਉੱਤੇ। ਸੋ ਬਾਰਬਲ ਓਵਰਹੈਡ ਪ੍ਰੈਸ ਜਾਂ ਫਿਰ behind the neck barbell press.
Arms?
Arms ਨੂੰ ਬਹੁਤਾ ਜ਼ਿਆਦਾ ਗੌਰ ਨਹੀਂ ਕੀਤਾ ਕਦੀ। ਟ੍ਰਾਈਸੈਪ ਵਾਸਤੇ ਮੈਂ ਕਦੀ
ਆਰਮਸ ਆਰਮ ਹੀ ਆ।
ਉਹ ਡੋਲੇ ਬਣਾ ਕੇ ਲੋਕਾਂ ਨੂੰ ਇੰਪ੍ਰੈਸ ਕਰਨ ਦੀ ਉਮਰ ਮੈਨੂੰ ਲੱਗਦਾ ਲੰਘ ਗਈ ਮੇਰੀ।
ਓਕੇ, ਤੇ anything for the core?
Core ਵਾਸਤੇ ਮੈਂ ਜਿਹੜੀ ਹੈਂਗਿੰਗ ਲੈਗ ਰੇਜ਼ਸ ਮੇਰੀ ਕਾਫੀ ਜ਼ਿਆਦਾ ਨੇ ਕੋਰ ਦੇ ਵਾਸਤੇ। ਅੱਛਾ, ਇਹਦੇ ਵਿੱਚ ਕੋਰ ਦੇ ਵਿੱਚ ਹੀ ਜਿਹੜੀਆਂ ਮੈਂ ਬਾਕੀ ਵੀ ਜੋ ਸ਼ਾਇਦ ਦੂਸਰੇ ਲੋਕੀ ਨਹੀਂ ਕਰਦੇ, ਨਾਰਮਲ ਕਨਵੈਨਸ਼ਨਲੀ ਨਹੀਂ ਕੀਤੀਆਂ ਜਾਂਦੀਆਂ ਹੈਗੀਆਂ, ਮੈਂ ਇਹਨਾਂ ਨੂੰ ਕਹਿੰਦੇ ਨੇ ਆਈਸੋ ਡਰਾਈਵਸ, ਸਟਿਕ ਦੇ ਨਾਲ ਆਈਸੋ ਡਰਾਈਵਸ, ਲੈਟਰਲ ਡਰਾਈਵਸ ਕਹਿੰਦੇ ਇਹਨਾਂ ਨੂੰ। ਉਹ ਕਰਦਾ ਕਾਫੀ, ਜਾਂ ਫਿਰ ਮੈਂ ਸੂਟਕੇਸ ਕੈਰੀਜ਼ ਕਾਫੀ ਜ਼ਿਆਦਾ ਕਰਦਾ ਹਾਂ, ਓਵਰਹੈਡ ਕੈਰੀਜ਼ ਮੈਂ ਕਾਫੀ ਜ਼ਿਆਦਾ ਕਰਦਾ ਹਾਂ। ਡੰਬਲ ਜਾਂ ਫਿਰ ਉਹ ਵਾਲਾ ਕੈਟਲਬੈਲ ਫੜ ਕੇ ਤਾਂ ਤੁਸੀਂ ਸਿੱਧਾ ਉੱਪਰ ਫੜ ਕੇ ਤੇ ਫਿਰ ਵਾਕ ਕਰਦੇ ਨਹੀਂ, ਇੱਕ ਇੱਕ।
ਅੱਛਾ, ਵਾਕ ਕਰਨੀ ਤਾਂ।
ਹਾਂ, ਵਾਕ ਕਰਨੀ। ਹਾਂ, ਜਾਂ ਤਾਂ ਹੈਵੀ ਡੰਬਲ ਫੜ ਲਓ, ਜਿੱਦਾਂ 35 40 ਕਿਲੋ ਦਾ ਡੰਬਲ ਇੱਧਰ ਫੜ ਲਓ ਤੇ ਫਿਰ ਤੁਸੀਂ ਵਾਕ ਕਰਨੀ ਹੈ ਸਿਰਫ। ਉਹਨੂੰ ਸੂਟਕੇਸ ਕੈਰੀਜ਼ ਨਾ ਤੋਂ ਹੀ ਜ਼ਾਹਿਰ ਹੁੰਦਾ। ਪਰ ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਆਪਣੀ ਬਾਡੀ ਨੂੰ ਮੂਵ ਇੱਧਰ ਨੂੰ ਨਹੀਂ ਹੋਣ ਦੇਣਾ, ਠੀਕ ਹੈ? ਜਿੱਦਾਂ ਇੱਦਾਂ ਇੱਦਾਂ ਨਹੀਂ ਹੋਣ ਦੇਣਾ ਹੈਗਾ। ਸਿੱਧਾ ਬਿਲਕੁਲ ਆਪਣਾ ਫਰਮ ਸਿੱਧੀ ਮੇਨਟੇਨ ਕਰਕੇ ਪੋਸਚਰ ਨੂੰ ਸਿੱਧਾ ਚੱਲਣਾ ਹੁੰਦਾ ਹੈ। ਤਾਂ ਆਪੋਜ਼ਿਟ, ਜੇ ਤੁਸੀਂ ਇਸ ਹੱਥ ਦੇ ਵਿੱਚ ਡੰਬਲ ਫੜਿਆ ਤਾਂ ਆਪੋਜ਼ਿਟ ਸਾਈਡ ਵਾਲੀ ਜਿਹੜੀ ਤੁਹਾਡਾ ਓਬਲੀਕਸ ਐਂਡ ਇਹ ਵਾਲਾ ਏਰੀਆ ਜਿਹੜਾ, ਉਹ ਬਹੁਤ ਜ਼ਿਆਦਾ ਬਹੁਤ ਵਧੀਆ ਤਰੀਕੇ ਨਾਲ ਬਹੁਤ ਜ਼ਿਆਦਾ ਵਧੀਆ ਟੈਂਸ਼ਨ ਕ੍ਰੀਏਟ ਹੁੰਦੀ ਹੈ ਔਰ ਬਹੁਤ ਜ਼ਿਆਦਾ ਸੇਫ ਵੀ ਐਕਸਰਸਾਈਜ਼, ਖਾਸ ਤੌਰ ਤੇ ਉਹਨਾਂ ਵਾਸਤੇ ਜਿਨ੍ਹਾਂ ਦੇ ਲੱਕਾਂ ਦੇ ਵਿੱਚ ਕੋਈ ਪ੍ਰੋਬਲਮ ਹੈ ਨਾ, ਉਹਨਾਂ ਨੂੰ ਕਰੰਚਸ ਵਗੈਰਾ ਦੇ ਨਾਲੋਂ ਇਹ ਵਾਲੀ ਐਕਸਰਸਾਈਜ਼ ਕਾਫੀ ਜ਼ਿਆਦਾ ਹੈਲਪਫੁਲ ਹੈ।
ਟੈਂਸ਼ਨ ਕ੍ਰੀਏਟ ਹੋਏਗੀ।
ਫਿਰ ਮੈਨੂੰ ਉਹ ਵੀ ਪਸੰਦ ਨੇ ਕਾਫੀ ਜ਼ਿਆਦਾ।
Wood chopper.
Wood chops ਮੈਂ ਕਾਫੀ ਜ਼ਿਆਦਾ ਲਗਾਉਂਦਾ। ਉਹ ਵੁੱਡ ਚੌਪਸ ਜਾਂ ਇਹ ਵਾਲੀਆਂ ਐਕਸਰਸਾਈਜ਼ਾਂ ਉੱਥੇ ਇਸਤੇਮਾਲ ਕੀਤੀਆਂ ਜਾਂਦੀਆਂ ਜਿੱਥੇ ਜਦੋਂ ਮੈਂ ਐਸਥੈਟਿਕ ਨੂੰ ਇੰਪਰੂਵ ਕਰਨ ਦੇ ਬਾਰੇ ਸੋਚਦਾ ਪਿਆ ਕਿ ਮੈਂ ਟਾਰਗੇਟ ਕਰਨਾ ਹੈ, ਟੈਂਸ਼ਨ ਜਿਹੜੀ ਟਾਰਗੇਟ ਕਰਨੀ ਕਿਸੇ ਸਪੈਸੀਫਿਕ ਪਾਰਟ ਦੇ ਉੱਤੇ ਨਾ, ਵੁੱਡ ਚੌਪਸ ਵਗੈਰਾ ਇਸ ਤਰ੍ਹਾਂ ਦੀਆਂ ਐਕਸਰਸਾਈਜ਼ਾਂ ਉਦੋਂ ਕਰਦਾ ਹਾਂ। ਸੀਟਡ ਸਪੈਸ਼ਲੀ, ਖੜੇ ਹੋ ਕੇ ਕਰੋਗੇ ਤਾਂ ਇੱਕ ਜਗ੍ਹਾ ਤੇ ਟੈਂਸ਼ਨ ਨਹੀਂ ਆਉਂਦੀ, ਲੇਕਿਨ
ਲਾਈਕ ਓਵਰ ਨੀਸ ਦੇ ਉੱਤੇ ਜਾਂ ਬੈਕ?
ਇਦਾਂ ਇਦਾਂ ਬੈਠ ਕੇ, ਜਿੱਦਾਂ ਤੁਸੀਂ ਇੱਥੇ ਬੈਂਚ ਤੇ ਬੈਠੇ ਹੋ, ਇੱਧਰ ਨੂੰ ਕੇਬਲ ਰੱਖ ਕੇ ਤੁਸੀਂ ਇੱਧਰ ਨੂੰ ਕਰੋਗੇ, ਇੱਧਰ ਆਏਗਾ।